ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਹੈਲੀਫੈਕਸ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਯੂਕੇ ਦੇ ਵਿੱਚ ਪਹਿਲੀ ਵਾਰ ਔਸਤ ਘਰਾਂ ਦੀ ਕੀਮਤ 3 ਲੱਖ ਪਾਉਂਡ ਤੋਂ ਪਾਰ ਹੋ ਗਈ ਹੈ। ਲੋਇਡਸ ਬੈਂਕਿੰਗ ਗਰੁੱਪ ਦਾ ਹਿੱਸਾ ਹੈਲੀਫੈਕਸ ਨੇ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਯੂਕੇ ਦੇ ਵਿੱਚ ਘਰ ਦੀ ਔਸਤ ਕੀਮਤ ਵੱਧ ਕੇ 3 ਲੱਖ 70 ਪਾਉਂਡ ਹੋ ਗਈ ਹੈ, ਜਿਸ ਨੂੰ ਉਸਨੇ ਇੱਕ ਵੱਡਾ ਮੀਲ ਪੱਥਰ ਕਰਾਰ ਦਿੱਤਾ ਹੈ। ਹੈਲੀਫੈਕਸ ਮੁਤਾਬਕ ਇਹ ਵਾਧਾ ਖਾਸ ਤੌਰ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ ਚਿੰਤਾ ਦਾ ਕਾਰਨ ਬਣ ਸਕਦਾ ਹੈ, ਕਿਉਂਕਿ ਵਧਦੀਆਂ ਕੀਮਤਾਂ ਦੇ ਕਾਰਨ ਕਿਫਾਇਤੀ ਦਾ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ। ਹਾਲਾਂਕਿ ਇਸ ਦੇ ਨਾਲ ਹੀ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ 2022 ਤੋਂ ਬਾਅਦ ਤਨਖਾਹਾਂ ਦੇ ਵਿੱਚ ਹੋਏ ਵਾਧੇ ਨੇ ਘਰਾਂ ਦੀ ਮਹਿੰਗਾਈ ਨੂੰ ਪਿੱਛੇ ਛੱਡ ਦਿੱਤਾ ਹੈ, ਜਿਸ ਦੇ ਨਾਲ ਲੋਕਾਂ ਨੂੰ ਕੁਝ ਹੱਦ ਤੱਕ ਰਾਹਤ ਮਿਲੀ ਹੈ। ਰਿਪੋਰਟ ਮੁਤਾਬਕ ਬੈਂਕ ਅਤੇ ਹੋਰ ਮੌਰਗੇਜ ਰਿਣਦਾਤਾ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਨੂੰ ਆਕਰਸ਼ਿਤ ਕਰਨ ਦੇ ਲਈ ਨਵੇਂ ਅਤੇ ਮੁਕਾਬਲੇਬਾਜ਼ੀ ਭਰੇ ਪਲਾਨ ਪੇਸ਼ ਕਰ ਰਹੇ ਨੇ। ਹੁਣ ਕੁਝ ਬੈਂਕ ਘੱਟ ਜਮ੍ਹਾਂ ਰਕਮ ਉੱਤੇ ਵੀ ਮੌਰਗੇਜ ਦੀ ਸੁਵਿਧਾ ਦੇ ਰਹੇ ਨੇ, ਜਿਸ ਦੇ ਨਾਲ ਨਵੇਂ ਖਰੀਦਦਾਰਾਂ ਦੇ ਲਈ ਘਰ ਲੈਣਾ ਕੁਝ ਆਸਾਨ ਹੋ ਸਕਦਾ ਹੈ। ਇਸ ਦੇ ਨਾਲ ਹੀ ਵੀਰਵਾਰ ਨੂੰ ਬੈਂਕ ਆਫ ਇੰਗਲੈਂਡ ਵੱਲੋਂ ਇਹ ਸੰਕੇਤ ਦਿੱਤਾ ਗਿਆ ਹੈ ਕਿ ਇਸ ਸਾਲ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ। ਜੇਕਰ ਅਜਿਹਾ ਹੁੰਦਾ ਤਾਂ ਮੌਰਗੇਜ ਦਰਾਂ ਦੇ ਵਿੱਚ ਵੀ ਕਮੀ ਆਉਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਘਰ ਖਰੀਦਣ ਵਾਲੇ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਹੈਲੀਫੈਕਸ ਦੇ ਅਨੁਸਾਰ ਜਨਵਰੀ ਦੇ ਵਿੱਚ ਘਰਾਂ ਦੀਆਂ ਕੀਮਤਾਂ ਵਿੱਚ 0.7% ਦਾ ਵਾਧਾ ਦਰਜ ਕੀਤਾ ਗਿਆ ਹੈ, ਜਦਕਿ ਦਸੰਬਰ ਦੇ ਵਿੱਚ ਇਹ ਦਰ 0.5% ਦੀ ਕਮੀ ਵਿੱਚ ਸੀ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਘਰਾਂ ਦੀਆਂ ਕੀਮਤਾਂ ਪਿਛਲੇ ਸਾਲ ਦੇ ਮੁਕਾਬਲੇ 1% ਵਧੀਆਂ ਨੇ। ਦੂਜੇ ਪਾਸੇ ਨੇਸ਼ਨ ਵਾਈਡ ਬੈਂਕ ਨੇ ਵੀ ਆਪਣੀ ਰਿਪੋਰਟ ਜਾਰੀ ਕਰਦਿਆਂ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਘਰਾਂ ਦੀ ਔਸਤ ਕੀਮਤ 0.3% ਵੱਧ ਕੇ 2,70,873 ਪਾਉਂਡ ਹੋ ਗਈ ਹੈ। ਹੈਲੀਫੈਕਸ ਦੇ ਵਿੱਚ ਮੋਰਗੇਜ ਵਿਭਾਗ ਦੀ ਮੁਖੀ ਅਮਾਂਡਾ ਬ੍ਰਾਈਟਨ ਨੇ ਕਿਹਾ ਕਿ ਸਾਲ ਦੀ ਸ਼ੁਰੂਆਤ ਹਾਊਸਿੰਗ ਮਾਰਕੀਟ ਦੇ ਲਈ ਕਾਫੀ ਸਥਿਰ ਰਹੀ ਹੈ। ਉਹਨਾਂ ਦੇ ਅਨੁਸਾਰ ਭਾਵੇਂ ਕੀਮਤਾਂ ਵਿੱਚ ਵਾਧਾ ਹੋਇਆ, ਪਰ ਤਨਖਾਹ ਦੇ ਵਿੱਚ ਤੇਜ਼ੀ ਨਾਲ ਆ ਰਹੇ ਵਾਧੇ ਕਾਰਨ ਲੰਬੇ ਸਮੇਂ ਦੇ ਵਿੱਚ ਕਿਫਾਇਤਤਾ ਦੇ ਵਿੱਚ ਵੀ ਸੁਧਾਰ ਦੀ ਉਮੀਦ ਹੈ। ਉਹਨਾਂ ਕਿਹਾ ਕਿ ਹੁਣ ਮਾਰਕੀਟ ਵਿੱਚ 4% ਤੋਂ ਘੱਟ ਦਰਾਂ ਵਾਲੇ ਮੋਰਗੇਜ ਸੌਦੇ ਵੀ ਉਪਲਬਧ ਨੇ। ਜੇਕਰ ਮਹਿੰਗਾਈ ਦਰ ਦੇ ਵਿੱਚ ਕਮੀ ਜਾਰੀ ਰਹਿੰਦੀ ਹੈ ਤਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਵਿਆਜ ਦਰਾਂ ਵਿੱਚ ਹੋਰ ਹੌਲੀ-ਹੌਲੀ ਕਟੌਤੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਹੈਲੀਫੈਕਸ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਯੂਕੇ ਦੇ ਵਿੱਚ ਪਹਿਲੀ ਵਾਰ ਔਸਤ ਘਰਾਂ ਦੀ ਕੀਮਤ 3 ਲੱਖ ਪਾਉਂਡ ਤੋਂ ਪਾਰ ਹੋ ਗਈ ਹੈ। ਲੋਇਡਸ ਬੈਂਕਿੰਗ ਗਰੁੱਪ ਦਾ ਹਿੱਸਾ ਹੈਲੀਫੈਕਸ ਨੇ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਯੂਕੇ ਦੇ ਵਿੱਚ ਘਰ ਦੀ ਔਸਤ ਕੀਮਤ ਵੱਧ ਕੇ 3 ਲੱਖ 70 ਪਾਉਂਡ ਹੋ ਗਈ ਹੈ, ਜਿਸ ਨੂੰ ਉਸਨੇ ਇੱਕ ਵੱਡਾ ਮੀਲ ਪੱਥਰ ਕਰਾਰ ਦਿੱਤਾ ਹੈ। ਹੈਲੀਫੈਕਸ ਮੁਤਾਬਕ ਇਹ ਵਾਧਾ ਖਾਸ ਤੌਰ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ ਚਿੰਤਾ ਦਾ ਕਾਰਨ ਬਣ ਸਕਦਾ ਹੈ, ਕਿਉਂਕਿ ਵਧਦੀਆਂ ਕੀਮਤਾਂ ਦੇ ਕਾਰਨ ਕਿਫਾਇਤੀ ਦਾ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ। ਹਾਲਾਂਕਿ ਇਸ ਦੇ ਨਾਲ ਹੀ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ 2022 ਤੋਂ ਬਾਅਦ ਤਨਖਾਹਾਂ ਦੇ ਵਿੱਚ ਹੋਏ ਵਾਧੇ ਨੇ ਘਰਾਂ ਦੀ ਮਹਿੰਗਾਈ ਨੂੰ ਪਿੱਛੇ ਛੱਡ ਦਿੱਤਾ ਹੈ, ਜਿਸ ਦੇ ਨਾਲ ਲੋਕਾਂ ਨੂੰ ਕੁਝ ਹੱਦ ਤੱਕ ਰਾਹਤ ਮਿਲੀ ਹੈ। ਰਿਪੋਰਟ ਮੁਤਾਬਕ ਬੈਂਕ ਅਤੇ ਹੋਰ ਮੌਰਗੇਜ ਰਿਣਦਾਤਾ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਨੂੰ ਆਕਰਸ਼ਿਤ ਕਰਨ ਦੇ ਲਈ ਨਵੇਂ ਅਤੇ ਮੁਕਾਬਲੇਬਾਜ਼ੀ ਭਰੇ ਪਲਾਨ ਪੇਸ਼ ਕਰ ਰਹੇ ਨੇ। ਹੁਣ ਕੁਝ ਬੈਂਕ ਘੱਟ ਜਮ੍ਹਾਂ ਰਕਮ ਉੱਤੇ ਵੀ ਮੋਰਗੇਜ ਦੀ ਸੁਵਿਧਾ ਦੇ ਰਹੇ ਨੇ, ਜਿਸ ਦੇ ਨਾਲ ਨਵੇਂ ਖਰੀਦਦਾਰਾਂ ਦੇ ਲਈ ਘਰ ਲੈਣਾ ਕੁਝ ਆਸਾਨ ਹੋ ਸਕਦਾ ਹੈ। ਇਸ ਦੇ ਨਾਲ ਹੀ ਵੀਰਵਾਰ ਨੂੰ ਬੈਂਕ ਆਫ ਇੰਗਲੈਂਡ ਵੱਲੋਂ ਇਹ ਸੰਕੇਤ ਦਿੱਤਾ ਗਿਆ ਹੈ ਕਿ ਇਸ ਸਾਲ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ। ਜੇਕਰ ਅਜਿਹਾ ਹੁੰਦਾ ਤਾਂ ਮੋਰਗੇਜ ਦਰਾਂ ਦੇ ਵਿੱਚ ਵੀ ਕਮੀ ਆਉਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਘਰ ਖਰੀਦਣ ਵਾਲੇ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਹੈਲੀਫੈਕਸ ਦੇ ਅਨੁਸਾਰ ਜਨਵਰੀ ਦੇ ਵਿੱਚ ਘਰਾਂ ਦੀਆਂ ਕੀਮਤਾਂ ਵਿੱਚ 0.7% ਦਾ ਵਾਧਾ ਦਰਜ ਕੀਤਾ ਗਿਆ ਹੈ, ਜਦਕਿ ਦਸੰਬਰ ਦੇ ਵਿੱਚ ਇਹ ਦਰ 0.5% ਦੀ ਕਮੀ ਵਿੱਚ ਸੀ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਘਰਾਂ ਦੀਆਂ ਕੀਮਤਾਂ ਪਿਛਲੇ ਸਾਲ ਦੇ ਮੁਕਾਬਲੇ 1% ਵਧੀਆਂ ਨੇ। ਦੂਜੇ ਪਾਸੇ ਨੇਸ਼ਨ ਵਾਈਡ ਬੈਂਕ ਨੇ ਵੀ ਆਪਣੀ ਰਿਪੋਰਟ ਜਾਰੀ ਕਰਦੇ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਘਰਾਂ ਦੀ ਔਸਤ ਕੀਮਤ 0.3% ਵੱਧ ਕੇ 2,70,873 ਪਾਉਂਡ ਹੋ ਗਈ ਹੈ। ਹੈਲੀਫੈਕਸ ਦੇ ਵਿੱਚ ਮੋਰਗੇਜ ਵਿਭਾਗ ਦੀ ਮੁਖੀ ਅਮਾਂਡਾ ਬ੍ਰਾਈਟਨ ਨੇ ਕਿਹਾ ਕਿ ਸਾਲ ਦੀ ਸ਼ੁਰੂਆਤ ਹਾਊਸਿੰਗ ਮਾਰਕੀਟ ਦੇ ਲਈ ਕਾਫੀ ਸਥਿਰ ਰਹੀ ਹੈ। ਉਹਨਾਂ ਦੇ ਅਨੁਸਾਰ ਭਾਵੇਂ ਕੀਮਤਾਂ ਵਿੱਚ ਵਾਧਾ ਹੋਇਆ, ਪਰ ਤਨਖਾਹ ਦੇ ਵਿੱਚ ਤੇਜ਼ੀ ਨਾਲ ਆ ਰਹੇ ਵਾਧੇ ਕਾਰਨ ਲੰਬੇ ਸਮੇਂ ਦੇ ਵਿੱਚ ਕਿਫਾਇਤੀ ਦੇ ਵਿੱਚ ਵੀ ਸੁਧਾਰ ਦੀ ਉਮੀਦ ਹੈ। ਉਹਨਾਂ ਕਿਹਾ ਕਿ ਹੁਣ ਮਾਰਕੀਟ ਵਿੱਚ 4% ਤੋਂ ਘੱਟ ਦਰਾਂ ਵਾਲੇ ਮੋਰਗੇਜ ਸੌਦੇ ਵੀ ਉਪਲਬਧ ਨੇ। ਜੇਕਰ ਮਹਿੰਗਾਈ ਦਰ ਦੇ ਵਿੱਚ ਕਮੀ ਜਾਰੀ ਰਹਿੰਦੀ ਹੈ ਤਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਵਿਆਜ ਦਰਾਂ ਵਿੱਚ ਹੋਰ ਹੌਲੀ-ਹੌਲੀ ਕਟੌਤੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਹੈਲੀਫੈਕਸ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਯੂਕੇ ਦੇ ਵਿੱਚ ਪਹਿਲੀ ਵਾਰ ਔਸਤ ਘਰਾਂ ਦੀ ਕੀਮਤ 3 ਲੱਖ ਪਾਉਂਡ ਤੋਂ ਪਾਰ ਹੋ ਗਈ ਹੈ। ਲੋਇਡਸ ਬੈਂਕਿੰਗ ਗਰੁੱਪ ਦਾ ਹਿੱਸਾ ਹੈਲੀਫੈਕਸ ਨੇ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਯੂਕੇ ਦੇ ਵਿੱਚ ਘਰ ਦੀ ਔਸਤ ਕੀਮਤ ਵੱਧ ਕੇ 3 ਲੱਖ 70 ਪਾਉਂਡ ਹੋ ਗਈ ਹੈ, ਜਿਸ ਨੂੰ ਉਸਨੇ ਇੱਕ ਵੱਡਾ ਮੀਲ ਪੱਥਰ ਕਰਾਰ ਦਿੱਤਾ ਹੈ। ਹੈਲੀਫੈਕਸ ਮੁਤਾਬਕ ਇਹ ਵਾਧਾ ਖਾਸ ਤੌਰ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ ਚਿੰਤਾ ਦਾ ਕਾਰਨ ਬਣ ਸਕਦਾ ਹੈ, ਕਿਉਂਕਿ ਵਧਦੀਆਂ ਕੀਮਤਾਂ ਦੇ ਕਾਰਨ ਕਿਫਾਇਤੀ ਦਾ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ। ਹਾਲਾਂਕਿ ਇਸ ਦੇ ਨਾਲ ਹੀ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ 2022 ਤੋਂ ਬਾਅਦ ਤਨਖਾਹ ਦੇ ਵਿੱਚ ਹੋਏ ਵਾਧੇ ਨੇ ਘਰਾਂ ਦੀ ਮਹਿੰਗਾਈ ਨੂੰ ਪਿੱਛੇ ਛੱਡ ਦਿੱਤਾ ਹੈ, ਜਿਸ ਦੇ ਨਾਲ ਲੋਕਾਂ ਨੂੰ ਕੁਝ ਹੱਦ ਤੱਕ ਰਾਹਤ ਮਿਲੀ ਹੈ। ਰਿਪੋਰਟ ਮੁਤਾਬਕ ਬੈਂਕ ਅਤੇ ਹੋਰ ਮੋਰਗੇਜ ਰਿਣਦਾਤਾ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਨੂੰ ਆਕਰਸ਼ਿਤ ਕਰਨ ਦੇ ਲਈ ਨਵੇਂ ਅਤੇ ਮੁਕਾਬਲੇਬਾਜ਼ੀ ਭਰੇ ਪਲਾਨ ਪੇਸ਼ ਕਰ ਰਹੇ ਨੇ। ਹੁਣ ਕੁਝ ਬੈਂਕ ਘੱਟ ਜਮ੍ਹਾਂ ਰਕਮ ਉੱਤੇ ਵੀ ਮੋਰਗੇਜ ਦੀ ਸੁਵਿਧਾ ਦੇ ਰਹੇ ਨੇ, ਜਿਸ ਦੇ ਨਾਲ ਨਵੇਂ ਖਰੀਦਦਾਰਾਂ ਦੇ ਲਈ ਘਰ ਲੈਣਾ ਕੁਝ ਆਸਾਨ ਹੋ ਸਕਦਾ ਹੈ। ਇਸ ਦੇ ਨਾਲ ਹੀ ਵੀਰਵਾਰ ਨੂੰ ਬੈਂਕ ਆਫ ਇੰਗਲੈਂਡ ਵੱਲੋਂ ਇਹ ਸੰਕੇਤ ਦਿੱਤਾ ਗਿਆ ਹੈ ਕਿ ਇਸ ਸਾਲ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ। ਜੇਕਰ ਅਜਿਹਾ ਹੁੰਦਾ ਤਾਂ ਮੋਰਗੇਜ ਦਰਾਂ ਦੇ ਵਿੱਚ ਵੀ ਕਮੀ ਆਉਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਘਰ ਖਰੀਦਣ ਵਾਲੇ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਹੈਲੀਫੈਕਸ ਦੇ ਅਨੁਸਾਰ ਜਨਵਰੀ ਦੇ ਵਿੱਚ ਘਰਾਂ ਦੀਆਂ ਕੀਮਤਾਂ ਵਿੱਚ 0.7% ਦਾ ਵਾਧਾ ਦਰਜ ਕੀਤਾ ਗਿਆ ਹੈ, ਜਦਕਿ ਦਸੰਬਰ ਦੇ ਵਿੱਚ ਇਹ ਦਰ 0.5% ਦੀ ਕਮੀ ਵਿੱਚ ਸੀ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਘਰਾਂ ਦੀਆਂ ਕੀਮਤਾਂ ਪਿਛਲੇ ਸਾਲ ਦੇ ਮੁਕਾਬਲੇ 1% ਵਧੀਆਂ ਨੇ। ਦੂਜੇ ਪਾਸੇ ਨੇਸ਼ਨ ਵਾਈਡ ਬੈਂਕ ਨੇ ਵੀ ਆਪਣੀ ਰਿਪੋਰਟ ਜਾਰੀ ਕਰਦੇ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਘਰਾਂ ਦੀ ਔਸਤ ਕੀਮਤ 0.3% ਵੱਧ ਕੇ 2,70,873 ਪਾਉਂਡ ਹੋ ਗਈ ਹੈ।
ਹੈਲੀਫੈਕਸ ਦੇ ਵਿੱਚ ਮੋਰਗੇਜ ਵਿਭਾਗ ਦੀ ਮੁਖੀ ਅਮਾਂਡਾ ਬ੍ਰਾਈਟਨ ਨੇ ਕਿਹਾ ਕਿ ਸਾਲ ਦੀ ਸ਼ੁਰੂਆਤ ਹਾਊਸਿੰਗ ਮਾਰਕੀਟ ਦੇ ਲਈ ਕਾਫੀ ਸਥਿਰ ਰਹੀ ਹੈ। ਉਹਨਾਂ ਦੇ ਅਨੁਸਾਰ ਭਾਵੇਂ ਕੀਮਤਾਂ ਵਿੱਚ ਵਾਧਾ ਹੋਇਆ, ਪਰ ਤਨਖਾਹ ਦੇ ਵਿੱਚ ਤੇਜ਼ੀ ਨਾਲ ਆ ਰਹੇ ਵਾਧੇ ਕਾਰਨ ਲੰਬੇ ਸਮੇਂ ਦੇ ਵਿੱਚ ਕਿਫਾਇਤੀਤਾ ਦੇ ਵਿੱਚ ਵੀ ਸੁਧਾਰ ਦੀ ਉਮੀਦ ਹੈ। ਉਹਨਾਂ ਕਿਹਾ ਕਿ ਹੁਣ ਮਾਰਕੀਟ ਵਿੱਚ 4% ਤੋਂ ਘੱਟ ਦਰਾਂ ਵਾਲੇ ਮੋਰਗੇਜ ਸੌਦੇ ਵੀ ਉਪਲਬਧ ਨੇ। ਜੇਕਰ ਮਹਿੰਗਾਈ ਦਰ ਦੇ ਵਿੱਚ ਕਮੀ ਜਾਰੀ ਰਹਿੰਦੀ ਹੈ ਤਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਵਿਆਜ ਦਰਾਂ ਵਿੱਚ ਹੋਰ ਹੌਲੀ-ਹੌਲੀ ਕਟੌਤੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਹੈਲੀਫੈਕਸ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਯੂਕੇ ਦੇ ਵਿੱਚ ਪਹਿਲੀ ਵਾਰ ਔਸਤ ਘਰਾਂ ਦੀ ਕੀਮਤ 3 ਲੱਖ ਪਾਉਂਡ ਤੋਂ ਪਾਰ ਹੋ ਗਈ ਹੈ। ਲੋਇਡਸ ਬੈਂਕਿੰਗ ਗਰੁੱਪ ਦਾ ਹਿੱਸਾ ਹੈਲੀਫੈਕਸ ਨੇ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਯੂਕੇ ਦੇ ਵਿੱਚ ਘਰ ਦੀ ਔਸਤ ਕੀਮਤ ਵੱਧ ਕੇ 3 ਲੱਖ 70 ਪਾਉਂਡ ਹੋ ਗਈ ਹੈ, ਜਿਸ ਨੂੰ ਉਸਨੇ ਇੱਕ ਵੱਡਾ ਮੀਲ ਪੱਥਰ ਕਰਾਰ ਦਿੱਤਾ ਹੈ। ਹੈਲੀਫੈਕਸ ਮੁਤਾਬਕ ਇਹ ਵਾਧਾ ਖਾਸ ਤੌਰ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਦੇ ਲਈ ਚਿੰਤਾ ਦਾ ਕਾਰਨ ਬਣ ਸਕਦਾ ਹੈ, ਕਿਉਂਕਿ ਵਧਦੀਆਂ ਕੀਮਤਾਂ ਦੇ ਕਾਰਨ ਕਿਫਾਇਤੀਤਾ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ। ਹਾਲਾਂਕਿ ਇਸ ਦੇ ਨਾਲ ਹੀ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ 2022 ਤੋਂ ਬਾਅਦ ਤਨਖਾਹ ਦੇ ਵਿੱਚ ਹੋਏ ਵਾਧੇ ਨੇ ਘਰਾਂ ਦੀ ਮਹਿੰਗਾਈ ਨੂੰ ਪਿੱਛੇ ਛੱਡ ਦਿੱਤਾ ਹੈ, ਜਿਸ ਦੇ ਨਾਲ ਲੋਕਾਂ ਨੂੰ ਕੁਝ ਹੱਦ ਤੱਕ ਰਾਹਤ ਮਿਲੀ ਹੈ। ਰਿਪੋਰਟ ਮੁਤਾਬਕ ਬੈਂਕ ਅਤੇ ਹੋਰ ਮੋਰਗੇਜ ਰਿਣਦਾਤਾ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਨੂੰ ਆਕਰਸ਼ਿਤ ਕਰਨ ਦੇ ਲਈ ਨਵੇਂ ਅਤੇ ਮੁਕਾਬਲੇਬਾਜ਼ੀ ਭਰੇ ਪਲਾਨ ਪੇਸ਼ ਕਰ ਰਹੇ ਨੇ। ਹੁਣ ਕੁਝ ਬੈਂਕ ਘੱਟ ਜਮ੍ਹਾਂ ਰਕਮ ਉੱਤੇ ਵੀ ਮੋਰਗੇਜ ਦੀ ਸੁਵਿਧਾ ਦੇ ਰਹੇ ਨੇ, ਜਿਸ ਦੇ ਨਾਲ ਨਵੇਂ ਖਰੀਦਦਾਰਾਂ ਦੇ ਲਈ ਘਰ ਲੈਣਾ ਕੁਝ ਆਸਾਨ ਹੋ ਸਕਦਾ ਹੈ। ਇਸ ਦੇ ਨਾਲ ਹੀ ਵੀਰਵਾਰ ਨੂੰ ਬੈਂਕ ਆਫ ਇੰਗਲੈਂਡ ਵੱਲੋਂ ਇਹ ਸੰਕੇਤ ਦਿੱਤਾ ਗਿਆ ਹੈ ਕਿ ਇਸ ਸਾਲ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ। ਜੇਕਰ ਅਜਿਹਾ ਹੁੰਦਾ ਤਾਂ ਮੋਰਗੇਜ ਦਰਾਂ ਦੇ ਵਿੱਚ ਵੀ ਕਮੀ ਆਉਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਘਰ ਖਰੀਦਣ ਵਾਲੇ ਨੂੰ ਵੱਡੀ ਰਾਹਤ ਮਿਲ ਸਕਦੀ ਹੈ। ਹੈਲੀਫੈਕਸ ਦੇ ਅਨੁਸਾਰ ਜਨਵਰੀ ਦੇ ਵਿੱਚ ਘਰਾਂ ਦੀਆਂ ਕੀਮਤਾਂ ਵਿੱਚ 0.7% ਦਾ ਵਾਧਾ ਦਰਜ ਕੀਤਾ ਗਿਆ ਹੈ, ਜਦਕਿ ਦਸੰਬਰ ਦੇ ਵਿੱਚ ਇਹ ਦਰ 0.5% ਦੀ ਕਮੀ ਵਿੱਚ ਸੀ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਘਰਾਂ ਦੀਆਂ ਕੀਮਤਾਂ ਪਿਛਲੇ ਸਾਲ ਦੇ ਮੁਕਾਬਲੇ 1% ਵਧੀਆਂ ਨੇ। ਦੂਜੇ ਪਾਸੇ ਨੇਸ਼ਨ ਵਾਈਡ ਬੈਂਕ ਨੇ ਵੀ ਆਪਣੀ ਰਿਪੋਰਟ ਜਾਰੀ ਕਰਦਿਆਂ ਦੱਸਿਆ ਕਿ ਜਨਵਰੀ ਮਹੀਨੇ ਦੌਰਾਨ ਘਰਾਂ ਦੀ ਔਸਤ ਕੀਮਤ 0.3% ਵੱਧ ਕੇ 2,70,873 ਪਾਉਂਡ ਹੋ ਗਈ ਹੈ।